ਮੈਨੂੰ ਤੁਹਾਡਾ ਹੀ ਆਸਰਾ ਹੈ, ਤੁਹਾਡੇ ਉੱਤੇ ਮਾਣ ਹੈ, ਭਰੋਸਾ ਹੈ, ਫਖਰ ਹੈ, ਤੇਰੀ ਓਟ ਹੈ, ਮੈਂ ਤੇਰੀ ਹੀ ਸ਼ਰਨ ਆ ਪਿਆ ਹਾਂ। ਮਾਨ ਮਹਿਤ ਤੁਮਾਰੇ ਊਪਰ, ਤੁਮਰੀ ਓਟ ਤੁਮਾਰੀ ਸਰਨਾ, ਤੁਮਰੀ ਆਸ ਭਰੋਸਾ ਤੁਮਰਾ, ਤੁਮਰਾ ਨਾਮ ਹਿਰਦੈ ਲੈ ਧਰਨਾ। ਮੈਨੂੰ ਤੇਰੀ ਆਸ ਹੈ, ਤੇਰਾ ਭਰੋਸਾ ਹੈ, ਮੈਂ ਤੇਰਾ ਹੀ ਨਾਮ ਆਪਣੇ ਹਿਰਦੇ ਵਿੱਚ ਟਿਕਾਇਆ ਹੋਇਆ ਹੈ। ਭਰੋਸਾ, ਵਿਸ਼ਵਾਸ, ਜਿੱਥੇ ਵਿਸ਼ਵਾਸ ਹੋ ਜਾਂਦਾ ਹੈ, ਜਿੱਥੇ ਭਰੋਸਾ ਹੋ ਜਾਂਦਾ ਹੈ, ਉੱਥੇ ਜਾ ਕੇ ਫਿਰ ਮਨ ਟਿਕ ਜਾਂਦਾ ਹੈ। ਤੁਮਰੋ ਬਲ ਤੁਮ ਸੰਗ ਸੁਹੇਲੇ, ਜੋ ਜੋ ਕਰੋ ਸੋਈ ਸੋਈ ਕਰਨਾ। ਮੈਨੂੰ ਤੇਰਾ ਹੀ ਮਾਣ ਹੈ, ਤੇਰਾ ਹੀ ਤਾਣ ਹੈ, ਤੇ ਮੈਂ ਤੇਰੇ ਚਰਨਾਂ ਵਿੱਚ ਜਦੋਂ ਜੁੜਦਾ ਹਾਂ ਤਾਂ ਮੈਨੂੰ ਸੁੱਖ ਮਿਲਦਾ ਹੈ, ਮੈਂ ਸੁਖੀ ਰਹਿੰਦਾ ਹਾਂ। ਗੁਰ ਚਰਨ ਲਾਗੇ ਦਿਨ ਸੁਭਾਗੇ, ਮੇਰੇ ਦਿਨ ਸੁਭਾਗੇ ਹੋ ਗਏ, ਚੰਗੇ ਹੋ ਗਏ। ਮੈਨੂੰ ਇਹ ਮਹਿਸੂਸ ਹੋਣ ਲੱਗਾ ਕਿ ਮੇਰੇ ਦਿਨ ਚੰਗੇ ਆਉਣੇ ਸ਼ੁਰੂ ਹੋ ਗਏ, ਦੁੱਖ ਮੈਨੂੰ ਦੁਖੀ ਕਰਨੋਂ ਹਟ ਗਏ। ਤੇ ਸਤਿਗੁਰੂ ਜੀ, ਜੋ ਕੁਝ ਤੁਸੀਂ ਆਖਦੇ ਹੋ ਮੈਂ ਉਹੀ ਕੁਝ ਕਰ ਸਕਦਾ ਹਾਂ। ਤੁਮਰੋ ਬਲ ਤੁਮ ਸੰਗ ਸਹੇਲੇ, ਜੋ ਜੋ ਕਹੋ ਸੋਈ ਸੋਈ ਕਰਨਾ। ਇਹ ਉਹਦੀ ਦਇਆ ਹੈ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ। ਉਹ ਕਿਤੇ ਦਇਆਵਾਨ ਹੋ ਜਾਏ, ਉਹ ਕਿਤੇ ਮਿਹਰਬਾਨ ਹੋ ਜਾਏ। ਮਿਹਰਬਾਨ ਕਦੋਂ ਹੁੰਦਾ ਹੈ ਸਤਿਗੁਰੂ ਜੀ? ਮਿਹਰਬਾਨ ਕਦੋਂ ਹੁੰਦਾ? ਜਦੋਂ ਕਿਸੇ ਦੇ ਦਰ ਤੇ ਆਪਾਂ ਢਹਿ ਪਈਏ ਤੇ ਉਹ ਫਿਰ ਮਿਹਰਬਾਨ ਹੋ ਜਾਂਦਾ। ਆਖੋ ਸਤਨਾਮ। ਆਪਾਂ ਕਹਿੰਦੇ ਆ ਮੈਂ ਤੇ ਤੇਰੇ ਚਰਨਾਂ ਤੇ ਢਹਿ ਪਿਆ ਹਾਂ, ਹੁਣ ਤੈਥੋਂ ਬਿਨਾਂ ਕੋਈ ਸਹਾਰਾ ਨਹੀਂ ਹੈ। ਜਦੋਂ ਉਹਦੇ ਚਰਨਾਂ ਤੇ ਢਹਿ ਪੈਂਦਾ। ਐਸੀ ਸੇਵ ਕਮਾਵੋ, ਪਵੋ ਚਰਨਾਂ ਤਲ ਉੱਪਰ ਆਵੋ, ਐਸੀ ਸੇਵ ਕਮਾਵੋ, ਇਹੋ ਜੀ ਸੇਵਾ ਕਮਾਓ ਕਿ ਪਉ ਚਰਨਾਂ ਤੇ ਉੱਪਰ ਆ ਜਾਂਦਾ ਬੰਦਾ।
ਜੇ ਤੂੰ ਦਇਆਵਾਨ ਹੋਵੇਂ, ਤੁਮਰੀ ਦਇਆ ਮਾਇਆ ਸੁਖ ਪਾਵੋ, ਹੋ ਹੋ ਕਿਰਪਾਲ ਤਾ ਭਉਜਲ ਤਰਨਾ। ਤੇਰੀ ਮਿਹਰ ਨਾਲ, ਤੇਰੀ ਕਿਰਪਾ ਨਾਲ ਮੈਂ ਸੁਖ ਆਨੰਦ ਮਾਣਦਾ ਹਾਂ ਤੇ ਮੈਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਹਾਂ। ਅਭੈ ਦਾਨ ਨਾਮ ਹਰ ਪਾਇਓ, ਸਿਰ ਡਾਰਿਓ ਨਾਨਕ ਸੰਤ ਚਰਨ। ਨਿਰਭੈਤਾ ਦਾ ਦਾਨ ਦੇਣ ਵਾਲਾ ਹਰੀ ਨਾਮ ਮੈਂ ਗੁਰੂ ਪਾਸੋਂ ਹਾਸਲ ਕੀਤਾ। ਇਸ ਵਾਸਤੇ ਮੈਂ ਆਪਣਾ ਸਿਰ ਗੁਰੂ ਦੇ ਚਰਨਾਂ ਵਿੱਚ ਰੱਖਿਆ, ਭਾਵ ਆਪਣੀ ਮੱਤ ਗੁਰੂ ਦੇ ਚਰਨਾਂ ਵਿੱਚ ਰੱਖ ਦਿੱਤੀ। ਮੱਥਾ ਟੇਕਣ ਤੋਂ ਭਾਵ ਹੀ ਇਹ ਹੈ। ਕਈ ਵਾਰੀ ਆਪਾਂ ਪਰਕਰਮਾ ਵੀ ਕਰਦੇ ਹਾਂ, ਕਈ ਪਰਕਰਮਾ ਵੀ ਕਰਦੇ ਆ, ਉੱਪਰ ਦੀ ਆਉਂਦੇ ਆ ਮੱਥਾ ਟੇਕ ਕੇ। ਉਹ ਤੋਂ ਭਾਵ ਕੀ ਹੈ? ਆਪਣੇ ਆਪ ਨੂੰ ਗੁਰੂ ਤੋਂ ਵਾਰ ਦੇਣਾ, ਪਰਕਰਮਾ ਕਰਨੀ। ਜਿਵੇਂ ਆਪਾਂ ਕਈ ਵਾਰੀ ਆਪਣੇ ਬੱਚੇ ਉੱਪਰੋਂ ਪੈਸੇ ਵੀ ਵਾਰ ਕੇ ਸੁੱਟ ਦਿੰਨੇ ਆ, ਉਹਦਾ ਭਾਵ ਕੀ ਹੈ? ਕਿ ਮੈਨੂੰ ਪੈਸਾ ਪਿਆਰਾ ਨਹੀਂ, ਮੈਨੂੰ ਪੈਸੇ ਤੋਂ ਤੂੰ ਪਿਆਰਾ ਹੈ। ਇਸੇ ਤਰ੍ਹਾਂ ਗੁਰੂ ਜੀ ਦੇ ਉੱਪਰ ਦੀ ਪਰਕਰਮਾ ਕਰਨੀ, ਆਪਣਾ ਆਪ ਵਾਰ ਦੇਣਾ। ਮੱਥਾ ਟੇਕਣ ਤੋਂ ਭਾਵ ਹੈ ਕਿ ਗੁਰੂ ਜੀ ਮੈਂ ਆਪਣੀ ਮੱਤ ਤੇਰੇ ਚਰਨਾਂ ਵਿੱਚ ਰੱਖ ਦਿੱਤੀ ਹੈ, ਹੁਣ ਮੈਂ ਤੇਰੀ ਮੱਤ ਅਨੁਸਾਰ ਚੱਲਾਂਗਾ। ਆਖੋ ਸਤਨਾਮ। ਅਭੈ ਦਾਨ ਨਾਮ ਹਰ ਪਾਇਓ, ਸਿਰ ਡਾਰਿਓ ਨਾਨਕ ਸੰਤ ਚਰਨਾ। ਨਿਰਭੈਤਾ ਦਾ ਦਾਨ ਦੇਣ ਵਾਲਾ ਹਰੀ ਨਾਮ ਗੁਰੂ ਪਾਸੋਂ ਹਾਸਲ ਕੀਤਾ ਤੇ ਮੈਂ ਫਿਰ ਆਪਣਾ ਸਿਰ ਵਾਹਿਗੁਰੂ ਜੀ ਦੇ, ਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਕਾਨੜਾ ਮਹੱਲਾ ਪੰਜਵਾਂ। ਸਾਧ ਚਰਨ ਚਿਤ ਲਾਇਆ, ਸੁਪਨ ਕੀ ਬਾਤ ਸੁਣੀ ਪੇਖੀ। ਸੁਪਨਾ ਨਾਮ ਮੰਤਰ ਸਤਿਗੁਰੂ ਦ੍ਰਿੜਾਇਆ। ਜਦੋਂ ਤੋਂ ਸਤਿਗੁਰੂ ਨੇ ਪ੍ਰਮਾਤਮਾ ਦਾ ਨਾਮ ਮੰਤਰ ਮੇਰੇ ਹਿਰਦੇ ਵਿੱਚ ਪੱਕਾ ਕਰ ਦਿੱਤਾ, ਮਿਹਰ ਕਰ ਦਿੱਤੀ, ਤਦੋਂ ਤੋਂ ਉਸ ਜਗਤ ਨੂੰ ਸੁਪਨਾ ਹੀ ਅਸੀਂ ਵੇਖ ਲਿਆ। ਸੁਪਨ ਕੀ ਬਾਤ ਸੁਣੀ ਪੇਖੀ, ਸੁਪਨਾ ਨਾਮ ਮੰਤਰ ਸਤਿਗੁਰੂ ਦ੍ਰਿੜਾਇਆ। ਜਦੋਂ ਤੋਂ ਗੁਰੂ ਨੇ ਪਰਮਾਤਮਾ ਦਾ ਨਾਮ ਮੰਤਰ ਮੇਰੇ ਹਿਰਦੇ ਵਿੱਚ ਪੱਕਾ ਕਰ ਦਿੱਤਾ, ਤਦੋਂ ਤੋਂ ਮੈਨੂੰ ਜਗਤ ਸੁਪਨਾ ਲੱਗਣ ਲੱਗ ਪਿਆ। ਅਸੀਂ ਵੇਖ ਲਿਆ ਕਿ ਜਿਸ ਨੂੰ ਸੁਪਨੇ ਦੀ ਗੱਲ ਸੁਣਿਆ ਹੋਇਆ ਸੀ। ਨੈ ਤ੍ਰਿਪਤਾਨੋ ਰਾਜ ਜੋਬਨ, ਤਨ ਬਹੁਰ ਬਹੁਰ ਫਿਰ ਧਾਇਆ।
ਇਹ ਮਨ ਰਾਜ ਜੋਬਨ ਧਨ ਨਾਲ ਨਹੀਂ ਰੱਜਦਾ, ਮੁੜ ਮੁੜ ਇਹਨਾਂ ਪਦਾਰਥਾਂ ਦੇ ਪਿੱਛੇ ਭਟਕਦਾ ਹੈ। ਨੈ ਤ੍ਰਿਪਤਾਨੋ ਰਾਜ ਜੋਬਨ ਤਨ ਬਹੁਰ ਬਹੁਰ ਫਿਰ ਧਾਇਆ। ਸੁਖ ਪਾਇਆ ਤ੍ਰਿਸ਼ਨਾ ਸਭ ਬੁਝੀ ਹੈ, ਸਾਂਤ ਪਾਈ ਗੁਣ ਗਾਇਆ। ਪਰ ਜਦੋਂ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਹੈ ਤਾਂ ਫਿਰ ਸੰਸਾਰ ਰੂਪੀ ਮਾਇਆ ਦੀ ਤ੍ਰਿਸ਼ਨਾ ਜਿਹੜੀ ਆ ਉਹ ਬੁਝ ਜਾਂਦੀ ਹੈ, ਆਤਮਿਕ ਆਨੰਦ ਮਿਲ ਜਾਂਦਾ ਤੇ ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ। ਤੇ ਨਹੀਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਬਿਨ ਬੂਝੇ ਪਸ਼ੂ ਕੀ ਨਿਆਈ, ਭ੍ਰਮ ਮੋਹੇ ਵਿਆਪਿਓ ਮਾਇਆ। ਆਤਮਿਕ ਜੀਵਨ ਦੀ ਸੂਝ ਤੋਂ ਬਿਨਾ ਮਨੁੱਖ ਪਸ਼ੂ ਵਰਗਾ ਹੈ ਤੇ ਇਹ ਸੰਸਾਰ ਰੂਪੀ ਮਾਇਆ ਦੀ ਭਟਕਣਾ ਵਿੱਚ, ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਕਿਉਂਕਿ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਬਹੁਤੀ ਮਾਇਆ ਨਾਲ ਲੋਕਾਂ ਦੀ ਨਜ਼ਰ 'ਚ ਤੇ ਬੰਦਾ ਸੁਖੀ ਹੋ ਸਕਦਾ ਹੈ, ਪਰ ਜੋ ਕਿਰਤੀ ਨੂੰ ਨੀਂਦ ਆਉਂਦੀ ਆ ਉਹ ਨੀਂਦ ਨਹੀਂ ਆਉਂਦੀ। ਆਖੋ ਸਤਨਾਮ। ਆਤਮਿਕ ਜੀਵਨ ਦੀ ਸੂਝ ਤੋਂ ਬਿਨਾ ਸਾਧ ਸੰਗ ਜਮ ਜੇਵਰੀ ਕਾਟੀ, ਨਾਨਕ ਸਹਿਜ ਸਮਾਇਆ। ਇਸ ਤਰ੍ਹਾਂ ਭਾਈ ਗੁਰੂ ਦੀ ਸੰਗਤ ਵਿੱਚ ਟਿਕ ਕੇ, ਸਾਧ ਸੰਗ ਵਿੱਚ ਟਿਕ ਕੇ ਜਮਾਂ ਵਾਲੀ ਫਾਹੀ ਕੱਟੀ ਜਾਂਦੀ ਹੈ ਤੇ ਮਨੁੱਖ ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਂਦਾ ਹੈ। ਕਾਨੜਾ ਮਹੱਲਾ ਪੰਜਵਾਂ। ਹਰ ਕੇ ਚਰਨ ਹਿਰਦੈ ਗਾਏ। ਪਰਮਾਤਮਾ ਦੇ ਚਰਨ ਹਿਰਦੇ ਵਿੱਚ ਟਿਕਾ ਕੇ ਉਹਦੇ ਗੁਣ ਗਾਇਆ ਕਰ। ਚਰਨ ਟਿਕਾਉਣਾ ਭਾਵ ਉਪਦੇਸ਼ ਟਿਕਾ ਲੈਣਾ, ਗੁਰੂ ਜੀ ਦਾ ਉਪਦੇਸ਼ ਆਪਣੇ ਮਨ ਵਿੱਚ ਟਿਕਾ ਲੈਣਾ। ਹਰ ਕੇ ਚਰਨ ਹਿਰਦੈ ਗਾਏ। ਫਿਰ ਕੀ ਹੋਏਗਾ ਜੀ? ਸੀਤਲਾ ਸੁਖ ਸਾਂਤ ਮੂਰਤ, ਸਿਮਰ ਸਿਮਰ ਨਿਤ ਧਿਆਏ। ਉਸ ਮਾਲਕ ਦਾ ਸਦਾ ਧਿਆਨ ਧਰਿਆ ਕਰ ਤੇ ਪ੍ਰਭੂ ਦਾ ਸਿਮਰਨ ਕਰਿਆ ਕਰ, ਜੋ ਠੰਡ ਸਰੂਪ ਹੈ, ਜੋ ਸੁੱਖ ਸਰੂਪ ਹੈ, ਜੋ ਸ਼ਾਂਤੀ ਸਰੂਪ ਹੈ। ਆਤਮਿਕ ਸ਼ਾਂਤੀ, ਅੰਦਰ ਦੀ ਠੰਡ, ਅੰਦਰ ਦੀ ਸ਼ਾਂਤੀ ਲੱਭਦਾ ਮਨੁੱਖ। ਕੋਈ ਪੱਖਾ, ਕੋਈ AC, ਕੋਈ ਠੰਡਾ Air condition ਕਮਰਾ ਹੋਵੇ, ਪਰ ਜੇ ਅੰਦਰ ਸ਼ਾਂਤੀ ਨਹੀਂ ਹੈ ਤੇ ਫਿਰ ਸ਼ਾਂਤੀ ਨਹੀਂ ਆਉਂਦੀ। ਆਖੋ ਸਤਨਾਮ। ਚਿੰਤਾ 'ਚ ਫਸਿਆ ਮਨੁੱਖ ਭਾਵੇਂ AC 'ਚ ਬੈਠਾ ਹੋਵੇ, ਨਹੀਂ ਸ਼ਾਂਤੀ ਆਉਂਦੀ ਨਾ। ਜਦੋਂ ਚਿੰਤਾ ਨਹੀਂ ਹੈ, ਕੋਈ ਬੰਦਾ ਰਿਲੈਕਸ ਹੈ, ਕੋਈ ਸੋਚ ਨਹੀਂ, ਕੋਈ ਫਿਕਰ ਨਹੀਂ, ਭਾਵੇਂ ਬਾਹਰ ਹੀ ਬੈਠਾ ਹੋਵੇ ਕਿਤੇ, ਫਿਰ ਵੀ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਦਾ ਹੈ। ਸਗਲ ਆਸ ਹੋਤ ਪੂਰਨ ਕੋਟ ਜਨਮ ਦੁਖ ਜਾਏ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਗਲ ਆਸ ਹੋਤ ਪੂਰਨ ਕੋਟ ਜਨਮ ਦੁੱਖ ਦੁੱਖ ਜਾਏ। ਸਿਮਰਨ ਦੀ ਬਰਕਤ ਨਾਲ ਮਨੁੱਖ ਦੀ ਸਾਰੀ ਆਸ ਪੂਰੀ ਹੁੰਦੀ ਹੈ ਤੇ ਕਰੋੜਾਂ ਜਨਮਾਂ ਦਾ ਦੁੱਖ ਦੂਰ ਹੋ ਜਾਂਦਾ ਹੈ। ਪੁੰਨ ਦਾਨ ਅਨੇਕ ਕਿਰਿਆ ਸਾਧੂ ਸੰਗ ਸਮਾਏ। ਇਸ ਤਰ੍ਹਾਂ ਗੁਰੂ ਦੀ ਸੰਗਤ ਵਿੱਚ ਟਿਕਿਆ ਰਹਿ, ਇਹੀ ਹੈ ਅਨੇਕਾਂ ਪੁੰਨ ਦਾਨ ਆਦਿਕ ਦਾ ਕਰਮ। ਕਿਉਂਕਿ ਤਾਪ ਸੰਤਾਪ ਮਿਟੇ ਨਾਨਕ ਬਹੁੜ ਕਾਲ ਨਾ ਖਾਏ। ਸਤਿਗੁਰੂ ਜੀ ਕਹਿੰਦੇ ਭਾਈ ਸੰਗਤ ਦੀ ਬਰਕਤ ਨਾਲ ਸਾਰੇ ਦੁੱਖ ਕਲੇਸ਼ ਮਿਟ ਜਾਂਦੇ ਆ ਤੇ ਆਤਮਿਕ ਮੌਤ ਆਤਮਿਕ ਜੀਵਨ ਨੂੰ ਫਿਰ ਨਹੀਂ ਖਾ ਸਕਦੀ। ਆਤਮ ਆਤਮਿਕ ਮੌਤ ਜੋ ਸਾਡੇ ਜੀਵਨ ਨੂੰ ਖਾ ਰਹੀ ਹੈ, ਉਹ ਫਿਰ ਨਹੀਂ ਖਾ ਸਕਦੀ। ਕਾਨੜਾ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸ਼ਬਦ ਵੀ ਜਿਹੜਾ ਆ ਕਾਨੜਾ ਰਾਗ ਦੇ ਵਿੱਚ ਹੀ ਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਘਰ ਤੀਜਾ ਵਿੱਚ ਫਰਮਾਨ ਕਰਦੇ ਆ, ਕਥੀਐ ਸੰਤ ਸੰਗ ਪ੍ਰਭ ਗਿਆਨ, ਕਿ ਸੰਤ ਜਨਾਂ ਦੀ ਸੰਗਤ ਵਿੱਚ ਟਿਕ ਕੇ ਪ੍ਰਮਾਤਮਾ ਦੇ ਗੁਣਾਂ ਦੀ ਗੱਲ ਤੋਰਨੀ। ਹੁਣ ਪ੍ਰਮਾਤਮਾ ਦੇ ਗੁਣਾਂ ਦੀ ਗੱਲ ਤਾਂ ਗੁਰਮੁਖਾਂ ਵਿੱਚ ਹੀ ਤੁਰ ਸਕਦੀ ਹੈ, ਸੰਤ ਜਨਾਂ ਵਿੱਚ ਹੀ ਤੁਰ ਸਕਦੀ ਹੈ, ਚੰਗੇ ਗੁਣਾਂ ਵਾਲੇ ਮਨੁੱਖਾਂ ਕੋਲ ਹੀ ਤੁਰ ਸਕਦੀ ਹੈ। ਕਥੀਐ ਸਤਸੰਗ ਪ੍ਰਭ ਗਿਆਨ, ਕਥੀਐ ਕਥਨ ਕਰਨਾ, ਗੱਲ ਤੋਰਨੀ। ਗੁਰਮੁਖ ਜਨਾਂ ਦੀ ਸੰਗਤ ਵਿੱਚ ਟਿਕ ਕੇ ਪ੍ਰਮਾਤਮਾ ਦੇ ਗੁਣਾਂ ਦੀ ਗੱਲ ਤੁਰਦੀ ਹੈ। ਪੂਰਨ ਪਰਮ ਜੋਤ ਪਰਮੇਸ਼ਰ ਸਿਮਰਤ ਪਾਈਐ ਮਾਨ। ਸਰਬ ਵਿਆਪਕ ਸਭ ਤੋਂ ਉੱਚੇ ਨੂਰ ਪਰਮੇਸ਼ਰ ਦਾ ਨਾਮ ਸਿਮਰਿਆ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਮਾਣ ਹਾਸਲ ਹੋ ਜਾਂਦਾ ਹੈ। ਸਮਝ ਲਓ ਜੇ ਤੁਹਾਨੂੰ ਲੋਕ ਵਿੱਚ ਮਾਣ ਹਾਸਲ ਹੋ ਰਿਹਾ ਤਾਂ ਪਰਲੋਕ ਵਿੱਚ ਵੀ ਹੋਏਗੀ ਹੋਏਗਾ। ਜੇ ਲੋਕ ਵਿੱਚ ਹੀ ਮਾਣ ਨਹੀਂ ਹੈ ਤਾਂ ਪਰਲੋਕ ਵਿੱਚ ਕੀ ਹੋਣਾ? ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ ਵੀ ਉਹ ਸਰਬ ਵਿਆਪਕ ਉੱਚੇ ਨੂਰ ਪਰਮੇਸ਼ਰ ਦਾ ਨਾਮ ਸਿਮਰਿਆ ਲੋਕ ਤੇ ਪਰਲੋਕ ਵਿੱਚ ਮਾਣ ਮਿਲਦਾ ਹੈ। ਆਵਤ ਜਾਤ ਰਹੇ ਸ਼ਰਮ ਨਾਸੇ ਸਿਮਰਤ ਸਾਧੂ ਸੰਗ।
ਸੰਗਤ ਨੂੰ ਬੜੀ ਵੱਡੀ ਮਹਾਨਤਾ ਦਿੱਤੀ ਹੈ ਸਤਿਗੁਰੂ ਜੀ ਨੇ ਕਿ ਗੁਰੂ ਦੀ ਸੰਗਤ ਵਿੱਚ ਹਰੀ ਨਾਮ ਸਿਮਰਦਿਆਂ ਜਨਮ ਮਰਨ ਦਾ ਗੇੜ ਵੀ ਖਤਮ ਹੋ ਜਾਂਦਾ ਹੈ ਤੇ ਭਟਕਣਾ ਦੇ ਥਕੇਵੇਂ ਨਾਸ ਹੋ ਜਾਂਦੇ ਨੇ। ਐਸਾ ਥਕੇਵਾਂ, ਐਸੀ ਭਟਕਣਾ ਜੋ ਕਿਤੇ ਵੀ ਆਰਾਮ ਨਹੀਂ ਕਰਨ ਦਿੰਦੀ। ਫਿਰ ਗੁਰੂ ਜੀ ਦਾ ਉਪਦੇਸ਼ ਜਦੋਂ ਬੰਦਾ ਪੜ੍ਹਦਾ ਹੈ, ਵਿਚਾਰਦਾ ਹੈ, ਤਾਂ ਉਹਨੂੰ ਸਬਰ ਤੇ ਸੰਤੋਖ, ਸ਼ਾਂਤੀ ਪ੍ਰਾਪਤ ਹੁੰਦੀ ਹੈ। ਜੋ ਜੋ ਕਥਾ ਸੁਣੈ ਹਰ ਕੀਰਤਨ, ਤਾਂ ਕੀ ਦੁਰਮਤ ਨਾਸ। ਬਸ ਦੁਰਮਤ ਨਾਸ ਹੋ ਜਾਂਦੀ ਹੈ, ਜਿਹਨੂੰ ਆਪਾਂ ਖੋਟੀ ਮੱਤ ਕਹਿੰਦੇ ਆ। ਖੋਟੀ ਮੱਤ, ਖੋਟੇ ਵਿਚਾਰ, ਮਾੜੇ ਵਿਚਾਰ ਜਦੋਂ ਅੰਦਰੋਂ ਖਤਮ ਹੋ ਗਏ, ਮਨੁੱਖ ਰਿਲੈਕਸ ਹੋ ਗਿਆ, ਧੋਤਾ ਗਿਆ। ਜਿਵੇਂ ਆਪਾਂ ਕਿਸੇ ਮੈਲੇ ਕੱਪੜੇ ਨੂੰ ਧੋ ਕੇ ਰੱਖ ਦਿੰਦੇ ਆ ਤਾਂ ਉਹ ਕਿੰਨਾ ਵਧੀਆ ਮਹਿਸੂਸ ਹੁੰਦਾ ਹੈ, ਕਿੰਨਾ ਸਾਫ਼ ਮਹਿਸੂਸ ਹੁੰਦਾ ਹੈ, ਕਿੰਨਾ ਅੱਖਾਂ ਨੂੰ ਚੰਗਾ ਲੱਗਦਾ ਹੈ। ਇਸੇ ਤਰ੍ਹਾਂ ਜਦੋਂ ਮੈਲ ਹਿਰਦੇ ਦੀ ਸ਼ਬਦ ਨਾਲ ਧੋਤੀ ਜਾਂਦੀ ਹੈ ਤੇ ਮਨੁੱਖ ਉਸ ਕੱਪੜੇ ਵਾਂਗੂ ਚਿਹਰਾ ਮਨੁੱਖ ਦਾ ਚਮਕਦਾ ਹੈ, ਪਤਾ ਲੱਗਦਾ ਵੀ ਰਿਲੈਕਸ ਹੈ ਬੰਦਾ, ਸ਼ਾਂਤ ਹੈ, ਈਰਖਾ ਤੋਂ ਰਹਿਤ ਹੈ। ਜੋ ਜੋ ਕਥਾ ਸੁਣੈ ਹਰ ਕੀਰਤਨ, ਤਾਂ ਕੀ ਦੁਰਮਤ ਨਾਸ। ਫਿਰ ਦੁਰਮਤ ਨਾਸ ਹੋ ਜਾਂਦੀ ਹੈ, ਖੋਟੀ ਮਤ ਨਾਸ ਹੋ ਜਾਂਦੀ ਹੈ। ਸਗਲ ਮਨੋਰਥ ਪਾਵੈ ਨਾਨਕ, ਪੂਰਨ ਹੋਵੈ ਆਸ। ਉਹ ਮਨੁੱਖ ਸਾਰੀਆਂ ਮਨੋਕਾਮਨਾਵਾਂ ਹਾਸਲ ਕਰ ਲੈਂਦਾ ਹੈ ਤੇ ਉਹਦੀ ਹਰੇਕ ਇਹ ਆਸ ਪੂਰੀ ਹੋ ਜਾਂਦੀ ਹੈ, ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਾਵਨ ਪਵਿੱਤਰ ਸ਼ਬਦਾਂ ਦੇ ਰਾਹੀਂ ਗਿਆਨ ਬਖਸ਼ ਰਹੇ ਸਨ ਜੀ। ਪੜ੍ਹਦਿਆਂ ਸੁਣਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਰਹਿ ਜਾਂਦੀਆਂ ਨੇ। ਗੁਣ ਆਪਣੀ ਝੋਲੀ ਵਿੱਚ ਪਾ ਲਿਆ ਕਰੋ, ਔਗਣ ਛੱਡ ਜਾਇਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਕੋਈ ਸ਼ਬਦ ਸਾਡੇ ਹਿਰਦੇ ਵਿੱਚ ਵਸ ਜਾਏ ਤੇ ਜੀਵਨ ਬਦਲ ਸਕਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।